ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ। ਅੱਜ ਹੈਗਾ ਜੀ ਦਿਨ ਸ਼ੁੱਕਰਵਾਰ ਤੇ ਬਾਰਾਂ ਜਨਵਰੀ। ਤੇ ਇੱਧਰ ਜੀ ਮੈਂ ਸਵੇਰੇ ਸਵੇਰੇ ਉੱਠ ਕੇ ਆਪਣਾ ਮਸ਼ੀਨ ਵੀ ਲਾਤੀ ਹੈ ਕੱਪੜੇ ਧੋਣ ਵਾਸਤੇ। ਤੇ ਇੱਧਰ ਜੀ ਮੈਂ ਕਿਚਨ ਦੇ ਵਿੱਚ ਥੋੜ੍ਹੇ ਜਿਹੇ ਅਖਬਾਰਾਂ ਜੀ ਚੇਂਜ ਕੀਤੀਆਂ ਨੇ, ਜਿਹੜੇ ਦਾਲਾਂ ਵਗੈਰਾ ਵਾਲੇ ਡੱਬੇ ਖਾਲੀ ਹੋ ਗਏ ਸੀ ਉਹ ਭਰ ਦਿੱਤੇ ਨੇ। ਤੇ ਆਹ ਦੇਖੋ, ਤੇ ਇੱਧਰ ਮੈਂ ਨਾਲ ਨਾਲ ਨਾ ਥੋੜ੍ਹੇ ਬਹੁਤੇ ਜਿਹੜੇ ਡੱਬੇ ਸੀਗੇ ਉਹ ਸਾਫ਼ ਕਰਕੇ ਕੋਠੇ 'ਤੇ ਲੈ ਆਈ ਹਾਂ, ਧੁੱਪੇ ਰੱਖ ਦਿੱਤੇ ਨੇ, ਜਿੱਦਾਂ ਤੇਲ ਦੀ ਕੈਨੀ ਵਗੈਰਾ ਹੋ ਗਈ ਅਤੇ ਹੋਰ ਡੱਬੇ ਵਗੈਰਾ ਦਾਲ ਵਗੈਰਾ ਵਾਲੇ ਧੋ ਕੇ ਰੱਖ ਦਿੱਤੇ ਨੇ। ਅਤੇ ਆਹ ਕੱਪੜੇ ਵੀ ਸੁੱਕਣੇ ਪਾ ਦਿੱਤੇ ਨੇ ਲਿਆ ਕੇ। ਅਤੇ ਹੁਣ ਲਾਈਟ ਵੀ ਬੰਦ ਹੋ ਗਈ ਹੈ, ਪਰ ਮੈਂ ਨਹਾ ਚੁੱਕੀ ਸੀ, ਕੱਪੜੇ ਵੀ ਧੋ ਚੁੱਕੀ ਸੀਗੀ ਅਤੇ ਲਾਈਟ ਉਦੋਂ ਬੰਦ ਹੋਈ ਹੈ, ਇੰਨਾ ਸ਼ੁਕਰ ਹੈ ਪਰਮਾਤਮਾ ਦਾ। ਕੱਪੜੇ ਵੈਸੇ ਮੈਂ ਪਰਸੋਂ ਧੋਤੇ ਸੀ, ਫਿਰ ਮੈਂ ਅੱਜ ਵੀ ਮਸ਼ੀਨ ਲਾ ਲਈ ਲੋਹੜੀ ਤੋਂ ਇੱਕ ਦਿਨ ਪਹਿਲਾਂ, ਯੂਨੀਫਾਰਮ ਵਗੈਰਾ ਵੀ ਸੀਗੀ ਬੇਟੇ ਦੀ। ਅਤੇ ਫਿਰ ਮੈਂ ਕਿਹਾ ਚਲੋ ਜਿੰਨੇ ਕੁ ਕੱਪੜੇ ਹੈਗੇ ਧੋ ਦਿੰਦੀ ਹਾਂ, ਸੁੱਕ ਜਾਣਗੇ, ਕਿਉਂਕਿ ਅੱਜ ਧੁੱਪ ਵਧੀਆ ਚੜ੍ਹ ਗਈ ਹੈ। ਅਤੇ ਆਹ ਦੇਖੋ ਜੀ ਬਿੱਲੀ ਬਿੱਲੀ ਬੈਠੀ ਹੈ ਇੱਥੇ ਗਲਹਿਰੀਆਂ ਦੀ ਉਹਦੇ 'ਚ ਤਾੜ ਦੇ ਵਿੱਚ, ਗਲਹਿਰੀਆਂ ਨੂੰ ਫੜਨ ਨੂੰ ਕਰਦੀ ਇਹ, ਉਹ ਹੱਥ ਨਹੀਂ ਆਉਂਦੀਆਂ ਇਹਦੇ। ਪਲਾਟ ਦੇ ਵਿੱਚ ਇੱਦਾਂ ਹੀ ਬਸ ਬੈਠੀ ਹੈ ਕਿ ਜਦੋਂ ਗਲਹਿਰੀ ਆਵੇ ਤਾਂ ਮੈਂ ਉਦੋਂ ਹੀ ਹਮਲਾ ਕਰਾਂਗੀ, ਪਰ ਇਹਦੇ ਹੱਥ ਨਹੀਂ ਆਉਂਦੀਆਂ, ਉਹ ਭੱਜ ਜਾਂਦੀਆਂ ਨੇ। ਆਹ ਦੇਖੋ ਹੁਣ ਕਿੱਦਾਂ ਖੜ੍ਹੀ ਹੈ। ਅਤੇ ਇੱਧਰ ਜੀ ਮੈਂ ਕੋਠੇ ਤੋਂ ਹੁਣ ਨਾ ਦੋ ਡੇਢ ਕੁ ਵਜੇ ਦਾ ਟਾਈਮ ਹੈ, ਜਿਹੜੇ ਡੱਬੇ ਵਗੈਰਾ ਸੁੱਕ ਗਏ ਸੀਗੇ ਉਹਨਾਂ ਨੂੰ ਆਪਾਂ ਰੱਖ ਦਿੰਦੇ ਹਾਂ।
ਇਹ ਸ਼ੁਰੂ ਹੋ ਗਿਆ।
ਅਤੇ ਸਫਾਈ ਵਗੈਰਾ ਸਾਰਾ ਕੰਮ ਕੁਮ ਕਰਕੇ ਕੋਠੇ 'ਤੇ ਬੈਠੀ ਸੀ, ਧੁੱਪ ਸੇਕ ਰਹੀ ਸੀ, ਵਿੱਚ ਵਿੱਚ ਹਵਾ ਚੱਲਦੀ ਪਈ ਹੈ ਠੰਡੀ ਠੰਡੀ ਅਤੇ ਨਾਲ ਧੁੱਪ ਵੀ ਵਿੱਚ ਵਿੱਚ ਚੜ੍ਹਦੀ ਪਈ ਹੈ, ਵਧੀਆ ਚੜ੍ਹ ਰਹੀ ਹੈ ਮਤਲਬ ਧੁੱਪ ਵਿੱਚ। ਠੰਡ ਤਾਂ ਹੈਗੀ ਆ ਹਵਾ ਨਾਲ, ਪਰ ਧੁੱਪ ਵੀ ਚਲੋ ਵਧੀਆ ਚੜ੍ਹ ਗਈ ਹੈ ਅੱਜ। ਅਤੇ ਅੱਜ ਜੀ ਆਪਾਂ ਬਣਾਉਣ ਲੱਗੇ ਹਾਂ ਮੈਗੀ। ਮੈਗੀ ਨੂੰ ਦੋ ਮਹੀਨੇ ਹੋ ਗਏ ਸੀ ਆਈ ਨੂੰ, ਔਨਲਾਈਨ ਮੰਗਵਾਈ ਸੀਗੀ ਅਤੇ ਸੌਸ ਦੀ ਬੋਤਲਾਂ ਵੀ। ਅਤੇ ਅੱਜ ਇਹਨਾਂ ਦਾ ਹੁਣ ਅਸੀਂ ਉਹ ਕਰਨ ਲੱਗੇ ਹਾਂ ਮਹੂਰਤ। ਅਤੇ ਆਹ ਤਿੰਨੋਂ ਬੋਤਲਾਂ ਨਾ ਇਕੱਠੀਆਂ ਸੀਗੀਆਂ, ਚਿੱਲੀ ਸੌਸ ਅਤੇ ਪਟੈ ਟਮੈਟੋ ਸੌਸ ਅਤੇ ਸੋਇਆ ਸੌਸ। ਅਤੇ ਅੱਜ ਖੋਲ੍ਹੀਆਂ ਨੇ ਬੋਤਲਾਂ ਵੀ ਅਤੇ ਮੈਗੀ ਦਾ ਪੈਕਟ ਵੀ। ਅਤੇ ਕਾਫੀ ਜ਼ਿਆਦਾ ਟੇਸਟੀ ਬਣੀ ਸੀਗੀ ਮੈਗੀ। ਮੈਨੂੰ ਵੈਸੇ ਘੱਟ ਪਸੰਦ ਹੈ ਮੈਗੀ, ਪਰ ਮੈਂ ਜਦੋਂ ਖਾਧੀ ਮੈਨੂੰ ਵੀ ਕਾਫੀ ਜ਼ਿਆਦਾ ਟੇਸਟੀ ਲੱਗੀ ਹੈ। ਬਸ ਮੈਂ ਆਲੂ ਪਿਆਜ਼ ਹੀ ਪਾਏ ਨੇ, ਸਬਜ਼ੀਆਂ ਮੇਰੇ ਕੋਲ ਹੈ ਨਹੀਂ ਸੀਗੀਆਂ, ਖਤਮ ਸੀਗੀਆਂ। ਉਹ ਅੱਜ ਮੰਡੀਓਂ ਆਉਣਗੀਆਂ ਰਾਤੀ ਸਬਜ਼ੀਆਂ, ਅੱਜ ਮੰਡੀ ਲੱਗੀ ਹੋਣੀ ਸ਼ੁੱਕਰਵਾਰ ਦੀ। ਅਤੇ ਫਿਰ ਮੈਂ ਆਲੂ ਪਿਆਜ਼ ਹੀ ਪਾ ਕੇ ਬਣਾ ਰਹੀ ਹਾਂ, ਬਸ ਥੋੜ੍ਹੀ ਥੋੜ੍ਹੀ ਸੌਸ ਵਗੈਰਾ ਪਾਤੀ ਹੈ, ਜ਼ਿਆਦਾ ਨਹੀਂ, ਮੈਂ ਬਹੁਤ ਘੱਟ ਘੱਟ ਹੀ ਪਾਈ ਹੈ।
ਅਤੇ ਨਮਕ ਮਿਰਚ ਮੈਂ ਬਸ ਹਲਕਾ ਜਿਹਾ ਨਮਕ ਪਾਇਆ ਅਤੇ ਬਾਕੀ ਜਿਹੜਾ ਮੈਗੀ ਦਾ ਮਸਾਲਾ ਆਪਾਂ ਉਹ ਪਾਵਾਂਗੇ। ਤਿੰਨ ਪੈਕਟ ਬਣਾ ਰਹੀ ਹਾਂ ਮੈਂ। ਮਸਾਲੇ ਦਾ ਪੈਕਟ ਮੈਂ ਇੱਕੋ ਹੀ ਪਾਇਆ, ਮੈਗੀ ਤਿੰਨ ਪੈਕਟ ਸੀਗੀ। ਅਤੇ ਇਹਦੇ 'ਚ ਹੁਣ ਜੀ ਮੈਂ ਗਰਮ ਪਾਣੀ ਪਾ ਤਾ ਅਤੇ ਬਸ ਇਹਨੂੰ ਆਪਾਂ ਤਿੰਨ ਚਾਰ ਮਿੰਟ ਤੱਕ ਪਕਾ ਲਾਂਗੇ। ਵੈਸੇ ਜਿਹੜਾ ਮਸਾਲਾ ਸੀ ਉਹਦੇ ਵਿੱਚ ਵੀ ਸਬਜ਼ੀਆਂ ਸੀਗੀਆਂ, ਗਾਜਰ ਵਗੈਰਾ, ਮਟਰ ਵਗੈਰਾ ਸੀਗੇ। ਅਤੇ ਥੋੜ੍ਹਾ ਜਿਹਾ ਪਾਣੀ ਹੋਰ ਪਾ ਦਾਂਗੇ ਆਪਾਂ, ਵੀ ਓਨਾ ਕੁ ਜਿੰਨਾ ਕੁ ਇਹਦੇ ਵਿੱਚ ਸੁੱਕ ਜਾਵੇ। ਅਤੇ ਆਹ ਦੇਖੋ ਜੀ, ਮੈਗੀ ਆਪਣੀ ਬਣ ਕੇ ਤਿਆਰ ਹੈ। ਅਤੇ ਇੱਧਰ ਮੈਂ ਫੁਲਕੇ ਬਣਾ ਰਹੀ ਹਾਂ, ਕਿਉਂਕਿ ਮੈਂ ਤਾਂ ਥੋੜ੍ਹੀ ਜਿਹੀ ਖਾਊਂਗੀ ਮੈਗੀ ਅਤੇ ਬਾਕੀ ਮੈਂ ਆਪਣੀ ਦਾਲ ਨਾਲ ਫੁਲਕੇ ਖਾ ਲਾਂਗੀ। ਅਤੇ ਵੈਸੇ ਮੈਗੀ ਬਹੁਤ ਜ਼ਿਆਦਾ ਟੇਸਟੀ ਬਣੀ ਸੀ, ਮੈਨੂੰ ਤਾਂ ਅੱਜ ਬਹੁਤ ਜ਼ਿਆਦਾ ਟੇਸਟੀ ਲੱਗੀ, ਜਿਹੜੀ ਮੈਨੂੰ ਇੰਨੀ ਜ਼ਿਆਦਾ ਪਸੰਦ ਨਹੀਂ ਸੀਗੀ। ਆਹ ਦੇਖੋ ਜੀ, ਗਰਮਾ ਗਰਮ ਬੇਟੇ ਦੀ ਪਲੇਟ ਲੱਗ ਗਈ ਹੈ ਮੈਗੀ ਦੀ, ਉਹਨੇ ਸੌਸ ਵਗੈਰਾ ਪਾ ਲਈ ਹੈ। ਮੈਂ ਬਿਨਾਂ ਸੌਸ ਤੋਂ ਪਹਿਲਾਂ ਖਾਧੀ ਸੀ, ਫਿਰ ਥੋੜ੍ਹੀ ਜਿਹੀ ਸੌਸ ਪਾ ਕੇ ਵੀ ਦੇਖੀ ਹੈ ਮੈਂ, ਖਾ ਕੇ ਟੇਸਟੀ ਲੱਗੀ ਹੈ। ਅਤੇ ਬਸ ਜੀ, ਅੱਜ ਦਾ ਇਹੀ ਡਿਨਰ ਸੀਗਾ ਮੇਰਾ ਦਾਲ ਦੇ ਨਾਲ। ਮੈਂ ਮੱਕੀ ਦੀ ਬਣਾ ਰਹੀ ਹਾਂ ਨਾਲ ਦਾਲ ਦੇ। ਇੱਕ ਅੱਧਾ ਫੁਲਕਾ ਬੇਟੇ ਨੂੰ ਵੀ ਦੇ ਦਾਂਗੀ ਮੈਗੀ ਨਾਲ ਹੀ। ਅਤੇ ਆਹ ਦੇਖੋ ਜੀ, ਕੁਛ ਡੱਬੇ ਨਾ ਸੁੱਕੇ ਨਹੀਂ ਸੀਗੇ ਹਲੇ, ਉਹ ਮੈਂ ਧੁੱਪੇ ਰੱਖੇ ਹੋਏ ਨੇ। ਦੁਬਾਰਾ ਰੋਟੀ ਰੂਟੀ ਖਾ ਕੇ ਮੈਂ ਧੁੱਪੇ ਆ ਗਈ ਹਾਂ। ਫਿਰ ਜਿਹੜੇ ਜਿਹੜੇ ਕੱਪੜੇ ਸੁੱਕੀ ਜਾਂਦੇ ਨੇ ਨਾਲ ਨਾਲ ਚੱਕੀ ਜਾ ਰਹੀ ਹਾਂ। ਜਿਹੜੇ ਮਾੜੇ ਮੋਟੇ ਇੱਧਰ ਉੱਧਰ ਕਰਨ ਵਾਲੇ ਨੇ, ਜਿੱਧਰ ਧੁੱਪ ਚਲੀ ਗਈ ਹੈ ਉੱਥੋਂ ਚੱਕ ਕੇ ਪਰਲੀ ਸਾਈਡ ਕਰ ਦਾਂਗੀ ਜਿੱਥੇ ਹੁਣ ਧੁੱਪ ਆ ਰਹੀ ਹੈ। ਮੰਜਾ ਇੱਧਰ ਕੀਤਾ ਹੋਇਆ ਮੈਂ, ਇੱਧਰ ਧੁੱਪ ਹੈ, ਥੋੜ੍ਹੀ ਜਿਹੀ ਸੈਰ ਕਰ ਲਾਂਗੀ। ਅਤੇ ਅੱਜ ਪਤੰਗ ਵਗੈਰਾ ਵੀ ਕਾਫੀ ਆ ਦੇਖੋ ਜੀ ਉੱਡ ਰਹੇ ਨੇ ਲੋਹੜੀ ਤੋਂ ਇੱਕ ਦਿਨ ਪਹਿਲਾਂ। ਆਹ ਦੇਖੋ ਜੀ, ਸਾਡੀ ਟੈਂਕੀ ਦੇ ਉੱਤੇ ਨਾ ਪਤੰਗ ਅੜਿਆ ਹੋਇਆ ਅਤੇ ਇਹਦੇ ਕਰਕੇ ਮੇਰੀ ਧੁੱਪ ਵੀ ਥੋੜ੍ਹੀ ਰੁਕਦੀ ਪਈ ਹੈ ਪਤੰਗ ਕਰਕੇ। ਕਿਸੇ ਦਾ ਆ ਕੇ ਪਤੰਗ ਇੱਥੇ ਅੜ ਗਿਆ ਹੋਣਾ। ਅਤੇ ਆ ਪਲਾਟ ਦੇ ਵਿੱਚ ਨਾ ਇੱਕ ਪੰਛੀ ਘੁੰਮਦਾ ਪਿਆ ਸੀ ਕਾਫੀ ਵੱਡਾ ਜਿਹਾ, ਉਹਦਾ ਪਤਾ ਨਹੀਂ ਕਿ ਕਿਹੜਾ ਹੈਗਾ, ਕੌਣ ਹੈ, ਕਾਫੀ ਮੋਟਾ ਜਿਹਾ, ਕਾਂ ਤਾਂ ਨਹੀਂ ਹੈ। ਅਤੇ ਵੀਡੀਓ ਬਣਾਉਣ ਦੀ ਕੋਸ਼ਿਸ਼ ਅਸੀਂ ਕੀਤੀ ਹੈ, ਉਹ ਫਿਰ ਝਾੜੀਆਂ ਜਿਹੀ ਦੇ ਵਿੱਚ ਲੁੱਕ ਗਿਆ ਸੀਗਾ।